Punjab police ਤੇ ਫਾਜ਼ਿਲਕਾ police ਨਸ਼ਿਆਂ ਵਿਰੁੱਧ ਕਾਰਵਾਈ ਲਈ ਹਮੇਸ਼ਾ ਹੀ ਵਚਨਬੱਧ ਹੈ ਤੇ ਇਸੇ ਦੀ ਲੜੀ ਵਿੱਚ ਅੱਜ ਸਾਡੀ police ਸਟੇਸ਼ਨ ਖੂਈਆਂ ਸਰਵਰ ਦੀ ਜਿਹੜੀ ਟੀਮ ਹੈਗੀ, ਜੋ ਕਿ ਨਾਕਾ ਗੁਮਜਾਲ ਹਾਈਟੈਕ ਨਾਕਾ ਸਾਡਾ ਰਾਜਸਥਾਨ ਬਾਰਡਰ ਤੇ ਉੱਥੇ ਤਾਇਨਾਤ ਹੈਗੀ ਹੈ। ਉੱਥੇ ਅੱਜ ਉਹਨਾਂ ਨੇ ਸਵੇਰੇ ਇੱਕ ਨੌਜਵਾਨ ਸੁਖਵਿੰਦਰ ਸਿੰਘ ਉਰਫ ਗੋਰੀ ਨੂੰ ਐਪਰੀਹੈਂਡ ਕੀਤਾ, ਜੋ ਕਿ ਮੈਂ ਨਾਕਾ ਪਾਰ ਕਰ ਜਾਵਾਂਗਾ। ਇਸ ਪਾਸੋਂ ਤਲਾਸ਼ੀ ਦੌਰਾਨ 3100 ਨਸ਼ੀਲੀਆਂ ਗੋਲੀਆਂ ਬਰਾਮਦ ਹੋਈਆਂ ਨੇ, ਜਿਸ ਵਿੱਚ 2500 ਗੋਲੀਆਂ ਟਰਾਮਾਡੋਲ SR ਤੇ 600 ਗੋਲੀ ਐਲਪਰਾਜ਼ੋਲਮ ਦੀ।
ਜੀ।
ਜੋ ਇਹ ਸੁਖਵਿੰਦਰ ਸਿੰਘ ਹੈ, ਇਸ ਤੇ ਪਹਿਲਾਂ ਵੀ ਜਿਹੜਾ ਹੈ ਮੁਕੱਦਮਾ ਦਰਜ ਹੈ ਸਦਰ ਹਾਂ ਬੁਢਲਾਡੇ ਮਾਨਸਾ ਵਿਖੇ।
ਜੀ। ਜੀ, ਇਹ ਆਰੋਪੀ ਕਿੱਥੋਂ ਦਾ ਵੈਸੇ ਸਰ?
ਤੇ ਆਰੋਪੀ ਛੱਤਿਆਣੇ ਪਿੰਡ ਦਾ ਹੈਗਾ, ਮੁਕਤਸਰ ਸਾਹਿਬ ਦਾ।
ਜੀ।
ਤੇ ਅੱਗੇ ਜਿਹੜੀ ਹੈਗੀ ਹੈ, ਇਹਦੇ ਵਿੱਚ ਪੁੱਛਗਿੱਛ ਜਾਰੀ ਹੈ ਕਿ ਅੱਗੇ ਕਿੱਥੋਂ ਲੈ ਕੇ ਆ ਰਹੇ ਸੀ, ਕਿੱਥੋਂ ਵੇਚਣੀਆਂ ਸੀ।
ਜੀ।
ਜੋ ਹੁਣ ਤੱਕ ਪਤਾ ਲੱਗਾ ਹੈ, ਇਹ ਜਿਹੜਾ ਗੋਲੀਆਂ ਭਾਪ ਫਲੌਦੀ ਜ਼ਿਲ੍ਹਾ ਜੋ ਕਿ ਰਾਜਸਥਾਨ ਵਿੱਚ ਪੈਂਦਾ, ਉਸ ਪਾਸੇ ਤੋਂ ਲੈ ਕੇ ਆਇਆ ਸੀ।
ਜੀ।
ਤੇ ਜਿੱਥੇ ਕਿ ਉਸ ਸੰਬੰਧੀ ਜਿਹੜੀਆਂ ਅਗਰ ਕੋਈ ਪਿੰਨ ਪੁਆਇੰਟ ਸਾਡੇ ਐਕਸ਼ਨੇਬਲ ਕੋਈ ਇਨਪੁਟ ਬਣਦੀ ਹੈ ਤਾਂ ਉੱਥੇ ਰੇਡ ਕੀਤਾ ਜਾਵੇਗਾ ਤੇ।